ਦੇ ਬਣਾਇਓ ਸਰਪੰਚ ਸਾਹਿਬ, ਕੋਈ ਛੱਡਿਓ ਨਾ, ਕੋਈ ਅਕਾਲੀ ਕਾਂਗਰਸੀ ਦਾ ਜਮਾ ਹੀ ਨਾ ਛੱਡਿਓ। ਇਹਨਾਂ ਦੇ ਪਹਿਲਾਂ ਉਹਨਾਂ ਨੇ ਪੈਸੇ ਪੂਸੇ ਬਾਹਲੇ ਖਾਧੇ ਵੇ ਆ, ਉਹਨਾਂ ਨੂੰ ਬਿਮਾਰੀਆਂ ਬਾਹਲੀਆਂ ਲੱਗਦੀਆਂ, ਉਹਨਾਂ ਦਾ ਇਲਾਜ ਪਹਿਲ ਦੇ ਆਧਾਰ ਤੇ ਕਰਾਉਣਾ। ਆਪਣੇ ਵਾਲੇ ਜੇ ਘੱਟ ਬਿਮਾਰ ਨੇ, ਆਪਣੇ ਵਾਲੇ ਮੇਰੇ ਨਾਲ ਜਿੰਨੇ ਕੁ ਬੰਦੇ ਨੇ ਉਹ ਸਾਦੇ ਬੰਦੇ ਨੇ, ਮਿਹਨਤੀ ਜਿਹੇ ਬੰਦੇ ਆ। ਤੁਸੀਂ ਤਾਂ ਖੇਤਾਂ ਖੂਤਾਂ ਦੇ ਕੰਮ ਕਰਦੇ ਰਹਿੰਦੇ ਹੋ ਸਾਰੇ, ਉਹ ਦੂਜੇ ਨੇ ਭਾਰੇ ਭਾਰੇ ਜੇ ਬਾਹਲੇ, ਬੈਠੇ ਬੈਠੇ ਵਿਆਹਾਂ 'ਚ ਬੋਤਲ ਬੋਤਲ ਪੀ ਜਾਂਦੇ ਆ, ਉਹ ਨੇ, ਉਹਨਾਂ ਦੇ ਲਿਵਰ ਲੁਵਰ ਬਾਹਲੇ ਖਰਾਬ, ਉਹਨਾਂ ਦੇ ਪਹਿਲਾਂ ਬਣਾਇਓ। ਉਹਨਾਂ ਦਾ ਇਲਾਜ ਆਪਾਂ ਸਾਰਿਆਂ ਨੇ ਸਾਰਿਆਂ ਦਾ ਕਰਾਉਣਾ।
ਵੀ ਆਉਣਗੀਆਂ, ਬਿਆਨ ਵੀ ਦੇਣਗੇ, ਉਹ ਦੂਜੇ ਵੀ ਆਉਣਗੇ, ਡਾਇਨਾਸੌਰ ਬੇਅਦਬੀਆਂ ਵਾਲੇ ਵੀ ਆਉਣਗੇ, ਕਾਂਗਰਸੀ ਵੀ ਆਉਣਗੇ, ਵੀ ਜੇ ਕੁਝ ਨਹੀਂ ਨਿਕਲਣਾ ਇਹ ਚੋਂ ਕੁਝ ਨਹੀਂ ਨਿਕਲਣਾ, ਪਰ ਅਸੀਂ ਉਹਨਾਂ ਸਾਰੀਆਂ ਗੱਲਾਂ ਦਾ ਮੌਕੇ ਤੇ ਰਿਪਲਾਈ ਕਰਦੇ ਰਵਾਂਗੇ। ਅਕਾਲੀਆਂ ਦੇ ਵੀ ਬਣਨਗੇ, ਕਾਂਗਰਸੀਆਂ ਦੇ ਵੀ ਬਣਨਗੇ, ਪਰ ਜੇ ਬਣਾਉਣਗੇ ਤਾਂ ਅਸੀਂ ਤਾਂ ਖੁਸ਼ੀ-ਖੁਸ਼ੀ ਕਾਰਡ ਵੀ ਬਣਾਵਾਂਗੇ, ਨਾਲ ਉਹਦੀ ਫੋਟੋ ਵੀ ਖਿੱਚਾਂਗੇ, ਫਿਰ ਫੋਟੋ ਫੇਸਬੁੱਕ ਤੇ ਵੀ ਪਾਵਾਂਗੇ ਵੀ ਦੇਖੋ ਜੀ ਫਲਾਨਾ ਸਿੰਘ ਜਥੇਦਾਰ ਸਾਹਿਬ ਵੀ ਆ ਕੇ ਕਾਰਡ ਬਣਾ ਗਏ।
ਤੁਸੀਂ ਫੋਟੋ ਵਾਲੀ ਗੱਲ ਕੀਤੀ, ਫੋਟੋ ਦੇਖ ਕੇ ਕਿਸੇ ਨੇ ਬਣਾਉਣ ਨਹੀਂ ਆਉਣਾ ਜੇ ਤੁਸੀਂ ਫੇਸਬੁੱਕ ਤੇ ਪਾਓਗੇ।
ਨਹੀਂ ਨਹੀਂ, ਐਵੇਂ ਨਹੀਂ ਗਾ, ਅਸੀਂ ਇਹ ਕਵਾਂਗੇ ਨਾ ਵੀ ਸਾਡੀ ਸਕੀਮ ਕਿੱਡੀ ਵਧੀਆ, ਦੇਖੋ ਭਾਈ ਇਹ ਵੀ ਬਣਾਉਂਦੇ ਨੇ, ਵੀ ਜਿਹੜੇ ਸਾਨੂੰ 24 ਘੰਟੇ ਨਿੰਦਦੇ ਨੇ, ਵੀ ਇਹਨਾਂ ਨੂੰ ਚੀਜ਼ ਚੰਗੀ ਲੱਗੀ ਵੀ ਇਹ ਵੀ ਬਣਾ ਰਹੇ ਨੇ ਅਸੀਂ। ਤਾਂ ਅਸੀਂ ਤਾਂ ਸਾਰਿਆਂ ਦੀਆਂ ਪਾਉਣੇ ਆ, ਇਹਨਾਂ ਦੀਆਂ ਵੀ ਵਿੱਚ ਇਹਨਾਂ ਦੀਆਂ ਪਾ ਦਾਂਗੇ, ਕੋਈ ਫਰਕ ਨਹੀਂ ਪੈਣਾ। ਹਰ ਇੱਕ ਦਾ ਕਰੋ। ਇਹ ਤਾਂ ਪੁਰਾਣੇ ਤਾਂ ਥਾਣਿਆਂ ਦੇ ਵਿੱਚ ਵੀ ਲਿਸਟ ਦਿੰਦੇ ਹੁੰਦੇ ਸੀਗੇ ਵੀ 10 ਬੰਦਿਆਂ ਦੀ, ਵੀ ਇਹ 10ਾਂ ਤੋਂ ਬਿਨਾਂ 11ਵਾਂ ਬੰਦਾ ਨਹੀਂ ਕੋਈ ਵੜਨਾ ਚਾਹੀਦਾ।